ਬਾਪੂ ਜੀ ਦੂਜੀ ਵਾਰੀ ਇਹ ਜਥਾ ਜਾ ਰਿਹਾ 101 ਬੰਦਿਆਂ ਦਾ ਦਵਾਰੇ ਫੇਰ ਨਹੀਂ ਜਾਣ ਦਿੱਤਾ ਜਾ ਰਿਹਾ ਕੀ ਅੱਗੇ ਕੀ ਕਿਉਂ ਰੋਕ ਰਹੇ ਨੇ ਇਹ ਮਾੜੀਆਂ ਨੀਤੀਆਂ ਮੋਦੀ ਸਰਕਾਰ ਦੀਆਂ ਜਿਹੜਾ ਸਾਨੂੰ ਜਾਣ ਨਹੀਂ ਦੇ ਰਿਆ ਅੱਗੇ ਸਮਝ ਗਏ ਸਪਰੇਅਗੇ ਮਾਰ ਰਹੇ ਆ ਮੁਰਹੇ ਤੇ ਗੰਦੀ ਜ਼ਹਿਰੀਲੀ ਸਪਰੇਅ ਮਾਰ ਰਹੇ ਆ ਸਾਡੇ ਨੱਕ ਤੇ ਉੱਤੇ ਮੱਖਾਂ ਦੇ ਉੱਤੇ ਇਹ ਬੁਰਾ ਹਾਲ ਕਰਤਾ ਸਪਰੇਅ ਮਾਰ ਮਾਰ ਕੇ ਇਹਨਾਂ ਨੇ ਉਹ बार-बार अनाउंसमेंट ਕੀਤੀ ਜਾਂਦੀ ਹੈ ਵੀ ਤੁਸੀਂ ਪਿੱਛੇ ਜਾਓ ਤੁਸੀਂ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ ਜਾਣ ਲਈ ਜਾਂ ਤੁਹਾਨੂੰ ਨਾਂ ਲੈ ਕੇ ਪਰਮਿਸ਼ਨ ਦੀ ਤਾਂ ਲੋੜ ਹੀ ਨਹੀਂ ਕਿ ਅਸੀਂ ਕਿਹੜਾ ਕੋਈ ਇੱਥੇ ਪਾਕਿਸਤਾਨ ਜਾ ਰਹੇ ਹਾਂ ਪਰਮਿਸ਼ਨ ਲੈਣ ਵਾਸਤੇ ਦਿੱਲੀੋਂ ਜਾ ਰਹੇ ਹਾਂ ਜੀ ਅਸੀਂ ਪਰਮਿਸ਼ਨ ਦੀ ਸਾਨੂੰ ਕੀ ਲੋੜ ਹੈ ਇੱਥੇ ਨਹੀਂ ਤੁਸੀਂ ਸ਼ਾਂਤਮਈ ਜਾ ਰਹੇ ਹੋ ਜੀ ਦਵਾਰੇ ਦਵਾਰੇ ਫੇਰੇ ਗੋਲੇ ਸਿੱਟ ਰਹੇ ਨੇ ਤੇ ਅਥਰੂ ਕਹਿੰਦੇ ਗੋਲੇ ਵੀ ਸਿੱਟ ਰਹੇ ਨੇ ਤੁਸੀਂ ਤਾਂ ਸਪਰੇ ਵੀ ਮਾਰ ਰਹੇ ਨੇ ਨਹੀਂ ਮਾਰ ਰਹੇ ਨੇ ਕਿਥੋਂ बार-बार ਕਦੀ ਕੁਸ ਪਾ ਕੇ ਦੰਨੇ ਆ ਉਸੇ ਨਾਲ ਪਾਣੀ ਪੀਲੋ ਇਹ ਪੀਲੋ ਉਹਦੇ ਚ ਵੀ ਜ਼ਹਿਰ ਪਾ ਕੇ ਦੇ ਰਹੇ ਆ ਅੰਦਰ ਅੱਛਾ ਜੀ ਹਾਂ ਜੀ ਹਾਂ ਜੀ ਤੇ ਤੁਸੀਂ ਨਾ ਲੰਗਰ ਵੀ ਵਰਤਾ ਰਹੇ ਹੋ ਤੁਸੀਂ ਲੰਗਰੀ ਵਰਤਾਰ ਨੂੰ ਜਵਾਨਾਂ ਨੂੰ ਦੇ ਰਹੇ ਹੋ ਲੰਕਰ ਆਪਣੇ ਵੱਲੋਂ ਕਿਸਾਨੀ ਅਧੂਲਨ ਵੱਲੋਂ ਤਾਂ ਪਾਣੀ ਦੀ ਬੋਤਲਾਂ ਵੀ ਦੇ ਰਹੇ ਹੋ ਉਹ ਫੇਰ ਵੀ ਤੁਹਾਡੇ ਨਾਲ ਧੱਕਾ ਕਰ ਰਹੇ ਨੇ ਵੀ ਧੱਕਾ ਕਰ ਰਹੇ ਹੋ ਸਾਡੇ ਆ ਹਾਂਜੀ ਫਿਰ ਕੀ ਹੱਲ ਨਿਕਲੂਗਾ ਅੱਗੇ ਜਾਣਦਾ ਕਿਵੇਂ ਤਰੀਕਾ ਕੋਈ ਕੀ ਤਰੀਕਾ ਨਿਕਲੇ ਸਾਡੇ ਪ੍ਰਸ਼ਾਸਨ ਨਾਲ ਵੱਡੇ ਅਗੂਆਂ ਨਾਲ ਸਲਾਹ ਕਰਾਂਗੇ ਉਸ ਤੋਂ ਬਾਅਦ ਜੇ ਉਹ ਕਹਿਣਗੇ ਉਹ ਸਾਬ ਨਾਲ ਚੱਲਾਂਗੇ ਤੇ ਤੁਸੀਂ ਦੇਖ ਸਕਦੇ ਹੋ ਦੁਆਰੇ ਜਿਹੜੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਤੇ ਸਪਰੇ ਜਿਹੜੀ ਅੱਖਾਂ ਦੇ ਵਿੱਚ ਪਾਈ ਜਾ ਰਹੀ ਹੈ ਜੋ ਅੱਗੇ ਵੱਧ ਰਹੇ ਨੇ ਕਿਸਾਨ ਤੇ ਦੁਆਰੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵੀ ਤੁਸੀਂ ਪਿੱਛੇ हट ਜਾਓ ਕਾਨੂੰਨ ਦੇ ਕਾਨੂੰਨ ਨੂੰ ਅਸਰੇ ਵਿੱਚ ਲੈਣ ਦੀ ਜਿਹੜੀ ਕੋਸ਼ਿਸ਼ ਨਾ ਕਰੋ ਇੱਥੇ ਇੱਥਰੂ ਗਏ ਦੇ ਗੋਲੀ ਵੀ ਜਿਹੜੇ ਦਾਕੇ ਗਏ ਨੇ ਤੇ ਸਪਰੇ ਜਿਹੜੀ ਉਹਨਾਂ ਦੇ ਅੱਖਾਂ ਵਿੱਚ ਪਾਈ ਜਾ ਰਹੀ ਹੈ ਬਾਰ-ਬਾਰ ਜਿਹੜੀ ਅਨਾਉਂਸਮੈਂਟਾਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਇਹ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਬਾਰ-ਬਾਰ ਵੀ ਤੁਸੀਂ ਪਿੱਛੇ हट ਜਾਓ ਜਵਾਨਾਂ ਵੱਲੋਂ ਇੱਕ ਪਾਸੇ ਜਵਾਨ ਨੇ ਤੇ ਦੂਜੇ ਪਾਸੇ ਕਿਸਾਨ ਨੇ ਦੋਨੋਂ ਵਿੱਚ ਜਿਹੜਾ ਆਪਸੀ ਜਿਹੜਾ ਟਕਰਾਓ ਇਹ ਦੂਜੀ ਵਾਰੀ ਹੋ ਰਿਹਾ ਹੈ ਕਿਉਂਕਿ ਪਹਿਲੀ ਜਿਹੜਾ ਪਹਿਲਾ ਜਥਾ ਗਿਆ ਸੀ 6 ਤਰੀਕ ਨੂੰ ਗਿਆ ਸੀ 6 ਦਸੰਬਰ ਨੂੰ ਜਿਹੜਾ ਪਹਿਲਾ ਜਥੇ ਦੀ ਕਾਲ ਦਿੱਤੀ ਸੀ ਤੇ ਅੱਜ 8 ਦਸੰਬਰ ਹੈ ਇੱਕ ਦਿਨ ਦਾ ਟਾਈਮ ਵੀ ਦਿੱਤਾ ਸੀ ਸਰਕਾਰ ਨੂੰ ਵੀ ਕੋਈ ਗੱਲਬਾਤ ਅੱਗੇ ਤੁਰੂਗੀ ਪਰ ਗੱਲਬਾਤ ਜਿਹੜੀ ਅੱਗੇ ਨਹੀਂ ਤੁਰੀ ਤੇ 8 ਨੂੰ ਦੁਬਾਰੇ ਇਹਨਾਂ ਨੇ ਸਰਬੱਤ ਸਿੰਘ ਮੰਦਿਰ ਤੇ ਹੋਰ ਕਿਸਾਨ ਆਗੂਆਂ ਨੇ ਫੈਸਲਾ ਕੀਤਾ ਹੈ ਵੀ 101 ਬੰਦੇ ਦਾ ਜਥਾ ਜਿਹੜਾ ਡੇਲੀ ਜਾਇਆ ਕਰੇਗਾ 15 ਕਿਲੋਮੀਟਰ ਜਿਹੜਾ ਤੈਅ ਕਰੇਗਾ ਉਹ ਉਧਰੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਸੁਣਦੇ ਆ ਕੀ ਕਹਿੰਦੇ ਨੇ ਇਹ ਨਾਰੇ ਨਾਰੇ ਲੱਗ ਰਹੇ ਨੇ ਕਿਸਾਨਾਂ ਵੱਲੋਂ ਕਿਸਾਨਾਂ ਵੱਲੋਂ ਨਾਰੇ ਜਿਹੜੇ ਲਗਾਏ ਜਾ ਰਹੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਅੱਪਾ ਕਰਾਂਗੇ ਇਤਰੋ ਕੋਈ ਇਤਰੋ ਗੈਦਾ ਗੋਲਾ ਵੀ ਸਿੱਟਿਆ ਜਾ ਸਕਦਾ ਹੈ ਇਤਰੋ ਗੈਦਾ ਗੋਲਾ ਜਿਹੜਾ ਸਿੱਟਿਆ ਜਾ ਸਕਦਾ ਹੈ ਗੱਲ ਬਾਪੂ ਜੀ ਕੀ ਗੱਲ ਹੋ ਗਈ ਜੀ ਅੱਗੇ ਨਹੀਂ ਜਾਣ ਦੇ ਰਹੇ ਅਸੀਂ ਗਿਲੀ ਜਾ ਰਹੇ ਕਿ ਮੰਗਾ ਜਿਹੜੇ ਸਾਡੇ ਪੈਟ ਹੈਗਾ ਉਹ ਮਨਾਉਣ ਦੇ ਖਾਤਰ ਜਾਣਾ ਨਹੀਂ ਕੋਈ ਰਸਤਾ ਛੱਡ ਨਹੀਂ ਪੈਦਲ ਫਿਰ ਤੁਸੀਂ ਕਿੱਦਾਂ ਜਾਓਗੇ ਜੀ ਐਡਾ ਵੱਡਾ ਤਾਂ ਨਾ ਨੇ ਜਿਹੜਾ ਪੂਰੇ ਬੈਰੀਅਰ ਲਾਇਆ ਹੋਇਆ ਹੈ ਤੇ ਜਿਹੜੀਆਂ ਤਾਰਾਂ ਜਾਲੀਆਂ ਲਗਾਈਆਂ ਗਈਆਂ ਨੇ ਸਾਨੂੰ ਇਹਨੇ ਪਹਿਲਾਂ ਕਿਹਾ ਨਾ ਵੀ ਤੁਸੀਂ ਖਾਲੀ ਹੱਥ ਆਓ ਟਰੈਕਟਰਾਂ ਤੁਰ ਕੇ ਜਾ ਸਕਦੇ ਆ ਪਰ ਪ੍ਰਸ਼ਾਸਨ ਝੂਠਾ ਸੀ ਝੂਠੇ ਨਹੀਂਗੇ ਉਹੀ ਗੱਲ ਕਰਦੇ ਆ ਜੀ ਜਦੋਂ ਪਹਿਲਾਂ ਕਹਿੰਦੇ ਸੀ ਵੀ ਟਰਾਲੇ ਨਾਲ ਆਓ ਤੁਸੀਂ ਹੁਣ ਪੈਦਲ ਕੇ ਆਏ ਹੁਣ ਪੈਦਲ ਵੀ ਜਾਣ ਦੇ ਰਹੇ ਸਰ ਧੱਕਾ ਕਿਸਾਨੀ ਨਾਲ ਇਸ ਤਰ੍ਹਾਂ ਕਿ ਜਿੱਥੇ ਬੱਸਾਂ ਨੇ ਮੰਨਦਾ ਤਾਂ ਕਿ ਤੁਸੀਂ ਸਪਰੇ ਮੈਂ ਕਹਿ ਰਿਹਾ ਮੈਨੂੰ ਕਹਿੰਦਾ ਸਪਰੇ ਜਿਹੜੀ ਸਪਰੇ ਸਪਰੇ ਦੇਖੋ ਸਪਰੇ ਪਾਈ ਜਾ ਰਹੀ ਹੈ ਜਿਹੜੀ ਸਪਰੇ ਪਾਈ ਜਾ ਰਹੀ ਹੈ ਕਿਸਾਨਾਂ ਦੇ ਉੱਤੇ ਜਿਹੜੇ ਅੱਗੇ ਬਦਰੇ ਨੇ ਜਿਹੜੇ ਤੁਸੀਂ ਕਾਸਤ ਤਸਵੀਰਾਂ ਦਿਖਾਓ ਸਪਰੇਅ ਜਰੀ ਸਪਰੇਅ ਬਾਪੂ ਜੀ ਬਾਪੂ ਜੀ ਸਪਰੇਅ ਪਾਈ ਜਾ ਰਹੀ ਹੈ ਜੀ ਹਾਂ ਜੀ ਦੇ ਹੱਥ ਨਹੀਂ ਪਾਇਆ ਸੀ ਆਹ ਹੱਕ ਮੂਲ ਨਹੀਂ ਜਾਂਦੇ ਸਾਨੂੰ ਕਹਿੰਦਾ ਦਿੱਲੀ ਵਾਲੇ ਤੇ ਇਹ ਵੀ ਦਿਖਾਓ ਆਪ ਦਾ ਤੇ ਆਧਾਰ ਕਾਰਡ ਦਿਖਾਓ ਹੋਰ ਤੁਮ ਰੂਪ ਦਿਖਾਓ ਅਜੀ ਦੱਸਾਂਗੇ ਆਪਦੇ ਪੰਜਾਬ ਜੀ ਦਿਖਾਉਣ ਲੱਗ ਜੀ ਹੈ ਫਰੂਪ ਭਾਈ ਜੀ ਆਹ ਸਪਰੇਅ ਪਾਈ ਜਾ ਰਹੀ ਹੈ ਕੀ ਕਰੋਗੇ ਜੀ ਆਹ ਸਪਰੇਅ ਪਾਈ ਜਾ ਰਹੀ ਹੈ ਸਪਰੇਅ ਪਾਈ ਜਾ ਰਹੀ ਹੈ ਹੋਰ ਤੁਹਾਨੂੰ ਪਤਾ ਲੱਗੂਗਾ ਜੱਟ ਜੀ ਜਿਹੜਾ ਇਹ ਜਿਹੜਾ ਕਰਨਾ ਇੱਥੇ ਮੁਸ਼ਕਲ ਹੋ ਰਹੀ ਇਸ ਸਪਰੇਆ ਪੂਰੀ ਹਲਕ ਨੂੰ ਜਿਹੜੀ ਚੜ ਰਹੀ ਹੈ ਖੜਨਾ ਇੱਥੇ ਮੁਸ਼ਕਲ ਹੋਇਆ ਹੈ ਤੇ ਇਹ ਸਪਰੇ ਜਿਹੜੀ ਪਾਈ ਜਾ ਰਹੀ ਹੈ ਤੇ ਹਲਕੀ ਹਲਕੀ ਬੂੰਦਾਵਾਰੀ ਵੀ ਜਿਹੜੀ ਸਟਾਰਟ ਹੋ ਚੁੱਕੀ ਹੈ ਇਹ ਰਸਤਵਗਾਰਾ ਦੋਲਾ ਸੱਟੇ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਅੱਥਰੂ ਕਹਦੇ ਗੋਲੇ ਜਿਹੜੇ ਸੁੱਟੇ ਜਾ ਰਹੇ ਨੇ ਦੁਆਰੇ ਅੱਥਰੂ ਕਹਦੇ ਗੋਲੇ ਤਾਗੇ ਜਾ ਰਹੇ ਨੇ ਇਹ ਅੱਥਰੂ ਕਹਦੇ ਗੋਲੇ ਜਿਹੜੇ ਤਾਗੇ ਜਾ ਰਹੇ ਨੇ ਦੁਆਰੇ ਤੋ ਬੜਾ ਅੱਖਾਂ ਲਈ ਨੁਕਸਾਨ ਕਰਦਾ ਹੈ ਅੱਖਾਂ ਦੇ ਵਿੱਚੋਂ ਹੰਝੂ ਜਿਹੜੀ ਬੜਾ ਅਥਰੂ ਗਾਰੇ ਗੋਲੇ ਸਿੱਟੇ ਜਾ ਰਹੇ ਨੇ ਤੂੰ ਆ ਬੜਾ ਖਤਰਨਾਕ ਅੱਖਾਂ ਦੇ ਲਈ ਤੇ ਸਾਲ ਵੀ ਸਾਲ ਲੈਣ ਦੇ ਵਿੱਚ ਇੱਕ ਦਿੱਕਤ ਆ ਰਹੀ ਹੈ ਤੇ ਜਿਹੜਾ ਬੜਾ ਧੂਆਂ ਖਤਰਨਾਕ ਅਥਰੂਗਾ ਇਦਾਂ ਤੇ ਜਿਹੜਾ ਦੁਬਾਰੇ ਕਦੇੜੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ ਅਥਰੂ ਗਾ ਦੇ ਜਿਹੜੇ ਗੋਲੇ ਸਿੱਟੇ ਜਾ ਰਹੇ ਨੇ ਦੁਬਾਰੇ ਤੁਸੀਂ ਦੇਖ ਸਕਦੇ ਹੋ ਇਸ ਸਾਈਡ ਨੂੰ ਧੂਆ ਹੋਰ ਕਰਕੇ ਹਵਾ ਹੋਰ ਕਰਕੇ ਇਸ ਸਾਈਡ ਨੂੰ ਜਿਹੜਾ ਤੂੰ ਅੱਜ ਸਾਈਡ ਨੂੰ ਆ ਰਿਹਾ ਕਿਉਂਕਿ ਪਿਛਲੀ ਵਾਰ ਜਦੋਂ 6 ਤਰੀਕ ਨੂੰ ਗਏ ਸੀ ਕਿ ਪਹਿਲਾਂ ਜਿੱਥੇ ਗਿਆ ਸੀ ਇਹਦਾ ਤੂੰ ਆ ਦੂਜੀ ਸਾਈਡ ਸੀਗਾ ਤੇ ਹੁਣ ਤੂੰ ਆ ਪੰਜਾਬ ਵਾਲੀ ਸਾਈਡ ਨੂੰ ਆ ਰਿਹਾ ਤੂੰ ਆ ਬੜਾ ਖਤਰਨਾਕ ਆ ਬਹੁਤ ਖਤਰਨਾਕ ਧੂਆ ਜੋ ਅੱਖਾਂ ਨੂੰ ਬੜਾ ਨੁਕਸਾਨ ਪਹੁੰਚਾ ਰਿਹਾ ਅੱਖਾਂ ਵਿੱਚ ਤੁਸੀਂ ਹੰਝੂ ਦੇਖ ਸਕਦੇ ਹੋ ਤੁਸੀਂ ਮਰੇ ਮੈਂ ਕੈਮਰਾਮੈਨ ਨੂੰ ਕਹਾਂਗਾ ਜੀ ਅੱਖਾਂ ਵਿੱਚੋਂ ਤੁਸੀਂ ਹੰਝੂ ਦੇਖ ਸਕਦੇ ਹੋ ਜਿਹੜਾ ਥਰੂ ਗੈਸ ਦਾ ਗੋੜਾ ਇਹ ਬੁਰਾ ਹਾਲ ਕਰਦਾ ਪੂਰਾ ਅੱਖਾਂ ਵਿੱਚੋਂ ਜਿਹੜਾ ਪਾਣੀ ਕਰ ਦਿੱਤਾ ਤੇ ਜਿਹੜੀ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਆ ਤੁਸੀਂ ਕਿਸਾਨ ਦੇਖੋ ਜਿਹੜੇ ਅੱਗੇ ਖੜੇ ਨੇ ਕਿਵੇਂ ਦਿੱਕਤ ਦਾ ਸਾਹਮਣਾ ਕਰ ਰਹੇ ਨੇ ਥਰੂ ਗੈਸ ਨੂੰ ਪੂਰਾ ਤੇ ਪ੍ਰਬੰਧ ਵੀ ਕੀਤਾ ਗਿਆ ਹੈ ਗਿੱਲੀਆਂ ਬੋਰੀਆਂ ਜਿਹੜੀਆਂ ਲਜਾਈਆਂ ਗਈਆਂ ਨੇ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਥਰੂ ਗੈਸ ਦੇ ਗੋੜੇ ਨੂੰ ਤੁਸੀਂ ਮਾਹੌਲ ਦੇਖ ਸਕਦੇ ਹੋ ਸ਼ੰਭੂ ਬਾਰਡਰ ਤੋਂ ਜਿਹੜਾ ਦੇਖ ਸਕਦੇ ਹੋ ਜਿਹੜਾ ਅਤਰੂ ਗਾਇ ਦੇ ਗੋਲੇ ਤੋਂ ਸਿੱਟੇ ਜਾ ਰਹੇ ਨੇ ਬੜੇ ਬਾਪੂ ਜੀ ਦੇ ਅਤਰੂ ਗਾਇ ਦਾ ਗੋਲਾ ਜਿਹੜਾ ਲੱਗਿਆ ਹੈ ਬਾਪੂ ਜੀ ਅਤਰੂ ਗਾਇ ਦਾ ਗੋਲਾ ਜਿਹੜਾ ਲੱਗਿਆ ਬਾਪੂ ਜੀ ਦੇ ਗੋਲੇ ਸਿੱਟੇ ਜਾ ਰਹੇ ਨੇ ਉਧਰੋਂ ਹਰਿਆਣਾ ਵਾਲੇ ਪਾਸਿਓਂ ਪ੍ਰਸ਼ਾਸਨ ਵੱਲੋਂ ਜਿਹੜੇ ਜਵਾਨਾਂ ਵੱਲੋਂ ਗੋਲੇ ਸਿੱਟੇ ਜਾ ਰਹੇ ਨੇ ਤੇ ਜਿਹੜੀਆਂ ਐਂਬੂਲੈਂਸਾਂ ਵੀ ਤਿਆਰ ਖੜੀਆਂ ਨੇ ਤੇ ਐਂਬੂਲੈਂਸ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਕਰਾਉ ਦੀ ਜਿਹੜੀ ਸਥਿਤੀ ਵੱੜਦੀ ਨਜ਼ਰ ਆ ਰਹੀ ਹੈ ਇਹ ਕਿਸਾਨਾਂ ਨੂੰ ਆਸਾਨੀ ਨਾਲ ਨਹੀਂ ਲੰਘਣ ਦਿੱਤਾ ਜਾ ਰਿਹਾ ਰੋਕਿਆ ਜਾ ਰਿਹਾ ਹੈ ਸ਼ੰਪੂ ਬਾਰਡਰ ਤੇ ਜਦੋਂ ਕਹਿੰਦੇ ਸੀ ਪੈਦਲ ਪੈਦਲ ਤੁਸੀਂ ਜਾ ਸਕਦੇ ਹੋ ਸਰਕਾਰ ਆਪਣੀ ਜਿਹੜੀ ਗੱਲ ਤੋਂ ਮੁੱਕਰੀ ਹੈ ਆਪਣੀ ਜੁਬਾਨ ਤੋਂ ਮੁੱਕਰੀ ਹੈ ਜਿਹੜਾ ਦੁਆਰਾ ਫਿਰ ਜਿਹੜਾ ਥਰੂ ਗਿਆ ਤਾਂ ਗੋਲਾ ਸੱਟਿਆ ਗਿਆ ਤੁਸੀਂ ਦੇਖ ਸਕਦੇ ਹੋ ਕਿਸਾਨ ਥੋੜਾ ਜਾ ਕੇ ਵੱਧਦੇ ਨੇ ਤਾਂ ਉਹਨਾਂ ਬਲੋਂ ਥਰੂ ਗਿਆ ਤਾਂ ਗੋਲਾ ਸੱਟਿਆ ਜਾ ਰਿਹਾ ਹੈ ਜਿਹੜਾ ਧੂਆਂ ਧੂਏ ਦੀ ਹਵਾ ਪੰਜਾਬ ਵਾਲੀ ਸਾਈਡ ਨੂੰ ਦਿਖ ਰਹੀ ਹੈ ਤੇ ਉੱਥੇ ਜਦਕਿ ਨਾਰੇਵਾਜੀ ਵੀ ਹੋ ਰਹੀ ਹੈ ਇੱਕ ਪਾਸਿਓ ਤੇ ਦੂਜੇ ਪਾਸਿਓ ਵੀ ਗੁੱਸਾ ਦਿਖ ਰਿਹਾ ਤੇ ਇਧਰ ਜਵਾਨਾਂ ਵਾਲੇ ਪਾਸਿਓ ਵੀ ਗੁੱਸਾ ਦਿਖ ਰਿਹਾ ਤੇ ਫਾਇਰ ਵੀ ਕੀਤਾ ਜਾ ਰਿਹਾ ਤੇ ਦੁਬਾਰੇ ਜਿਹੜੇ ਅਥਰੂ ਗੈਦਾ ਦੇ ਗੋਲੇ ਡਾਗੇ ਜਾ ਰਹੇ ਨੇ ਕਿਉਂਕਿ ਇਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਅਥਰੂ ਗੈਸ ਗੋਲਾ ਡਾਗਣ ਦੇ ਲਈ ਤੁਸੀਂ ਦੇਖ ਸਕਦੇ ਹੋ ਦੁਬਾਰੇ ਜਿਹੜਾ ਮਾਹੌਲ ਤਣਾਅਪੂਰਨ ਹੋਇਆ ਏ ਸ਼ੰਭੂ ਬਾਰਡਰ ਤੇ ਅਥਰੂ ਗੈਦਾ ਗੋਲਾ ਜਿਹੜਾ ਸਿੱਟਿਆ ਜਾ ਰਿਹਾ ਜੋ ਕਿ ਅੱਜਾ ਹਵਾ ਵੀ ਪੰਜਾਬ ਵਾਲੀ ਸਾਈਡ ਚੱਲ ਰਹੀ ਹੈ ਕਿਉਂਕਿ ਅੱਖਾਂ ਨੂੰ ਬੜਾ ਖਤਰਨਾਕ ਅੱਖਾਂ ਲਈ ਪੂਰਾ ਖਤਰਨਾਕ